ਹਾਂਜੀ, ਕਿੱਦਾਂ ਪੰਜਾਬ ਵਾਲਿਓ? ਤੇ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਨਾ ਮੈਂ ਤੁਹਾਡੇ ਨਾਲ ਇੱਕ ਨਵੇਂ ਅੰਕੜੇ ਸ਼ੇਅਰ ਕਰ ਰਿਹਾ। ਉਹ ਇਹ ਹੈਗਾ ਬਾਈ ਜੀ ਵੀ ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚੋਂ ਸਟੱਡੀ ਵੀਜ਼ੇ ਦੀ ਗੱਲ ਹੋ ਰਹੀ ਆ ਕੈਨੇਡਾ ਦੇ ਲਈ, ਤਾਂ ਮੈਂ ਤੁਹਾਨੂੰ ਬਾਈ ਜੀ ਇੱਕ ਧਿਆਨ ਚ ਕਰਾ ਦਿਆਂ ਵੀ ਇੱਕ ਸਟੱਡੀ ਵੀਜ਼ਾ ਨਾ ਇਸ ਟਾਈਮ ਇੱਕ scam ਦੀ ਤਰ੍ਹਾਂ ਜਿਹੜਾ ਤੁਹਾਡੇ ਜਿਹੜਾ ਉਹ ਸਾਹਮਣੇ ਆ ਰਿਹਾ ਹੈਗਾ, ਹਨਾ। ਨਾ ਤਾਂ ਬਾਈ ਜੀ PR ਹੈਗੀ ਆ ਪਲੱਸ 2 ਵਾਲੇ ਬੰਦੇ ਲਈ ਤਾਂ ਖਾਸ ਕਰਕੇ, ਹਨਾ, ਪੁਆਇੰਟ ਨਹੀਂ ਬਣ ਰਹੇ। ਤੇ ਜੇ ਮੈਂ ਹੁਣ ਸਟੱਡੀ ਵੀਜ਼ੇ ਦੀ ਗੱਲ ਕਰਾਂ ਤਾਂ ਬਾਈ ਜੀ ਮੋਟਾ ਮੋਟਾ ਜਿਹਾ ਹਿਸਾਬ ਲਾ ਦਈਏ ਤਾਂ ਅਰਾਊਂਡ $15,000 ਤੋਂ ਜ਼ਿਆਦਾ ਹੈਗੀ ਆ। ਇੱਕ ਕੱਲ੍ਹ ਬਾਈ ਬੋਲ ਰਿਹਾ ਸੀ ਵੀ $70,000 ਕਹਿੰਦਾ ਕਿਵੇਂ ਲੱਗ ਗਿਆ। ਬਾਈ ਨੂੰ ਕਹਿਣਾ ਵੀ ਹੁਣ ਤੂੰ ਨੋਟ ਕਰ ਲੈ ਭਰਾਵਾ। ਜੇ ਤੁਸੀਂ ਕੋਈ ਚੰਗਾ ਕੋਰਸ ਲੈਣਾ ਤਾਂ ਬਾਈ ਜੀ ਉਹਦੀ ਕੋਸਟ 20,000 ਤੋਂ ਵੀ ਉੱਤੇ ਜਾ ਵੜਦੀ ਹੈ, ਬਟ ਫਿਰ ਵੀ ਤੁਸੀਂ 16 ਤੋਂ ਲੈ ਕੇ 20,000 ਦੇ ਵਿੱਚ ਲਾ ਲਓ ਮੈਕਸੀਮਮ ਜਿਹੜਾ ਆਪਾਂ ਫੀਸ ਲਾ ਲਈਏ, ਚਲੋ 16 ਹੀ ਲਾ ਲਓ ਜੀ। 16 2 ਸਾਲਾਂ ਦੀ ਫੀਸ ਬਾਈ ਜੀ $32,000 ਬਣ ਜੂਗੀ। ਤੇ ਸਤੰਬਰ ਦੇ ਵਿੱਚ ਜਿਹੜੀ GIC ਵੈਸੇ ਤਾਂ ਵੱਧ ਰਹੀ ਆ, ਪਰ ਇਸ ਟਾਈਮ ਦੀ ਫੀਸ ਜੇ ਆਪਾਂ GIC ਦੀ ਗੱਲ ਕਰ ਲਈਏ ਤਾਂ 20,000 ਹੋ ਗਈ। ਤਾਂ ਟੋਟਲ ਬਾਈ ਜੀ 52,000 ਸਮਥਿੰਗ ਹੋ ਗਿਆ, 52,000 ਤੋਂ ਉੱਤੇ। ਤੇ ਇਸ ਤੋਂ ਇਲਾਵਾ ਜਦੋਂ ਤੁਸੀਂ ਕੈਨੇਡਾ ਆਉਣੇ ਆ, ਆਉਣ ਤੋਂ ਪਹਿਲਾਂ ਤੁਹਾਡਾ ਆਰਾਮ ਨਾਲ ਕੋਈ 8-10 ਹਜ਼ਾਰ ਡਾਲਰ ਬਾਈ ਜੀ ਲੱਗ ਜਾਂਦਾ ਹੈਗਾ, ਠੀਕ ਹੈ ਜੀ। ਕੋਈ ਆਪਦੇ ਟਿਕਟ ਟੁਕਟ ਨੂੰ ਲੈ ਕੇ, ਹਨਾ, ਕਿਉਂਕਿ ਜੇ ਆਪਾਂ ਅੱਜ ਦੇ ਹਿਸਾਬ ਨਾਲ ਦੇਖੀਏ ਤਾਂ ਅਰਾਊਂਡ 1100-1200 ਡਾਲਰ ਦੀ ਟਿਕਟ ਹੀ ਆਉਂਦੀ ਹੈਗੀ, ਹਨਾ। ਕੋਈ 8-10 ਹਜ਼ਾਰ ਡਾਲਰ ਬਾਈ ਆਰਾਮ ਨਾਲ ਲੱਗ ਜਾਂਦਾ ਹੈਗਾ ਫੀਸਾਂ ਨੂੰ, ਕੋਈ ਆਪਦਾ ਹੋਰ ਸਮਾਨ ਸਮੂਨ ਲੈਣ ਨੂੰ, ਹਨਾ। ਚਲੋ ਤੁਸੀਂ 55,000 ਰੱਖ ਲਓ ਬਾਈ। ਇਸ ਤੋਂ ਇਲਾਵਾ ਜਦੋਂ ਤੁਸੀਂ ਇੱਥੇ ਆਉਣੇ ਆ, ਇਹ ਗੱਲ ਮੰਨ ਕੇ ਚੱਲੋ ਜੇ ਵੀ ਜੇ ਕੰਮ ਨਾ ਮਿਲਿਆ ਤਾਂ ਬਾਈ ਉਹਦਾ ਵੀ ਖਰਚੇ ਤਾਂ ਮਹੀਨੇ ਦੇ ਮਹੀਨੇ ਪੈਂਦੇ ਆ। ਚਲੋ ਆਪਾਂ ਇੰਨਾ ਬਾਹਲਾ ਲੰਬਾ ਨਹੀਂ ਜਾਣਾ ਹੈਗਾ, ਹਨਾ। ਤੇ ਦੂਜੇ ਨੰਬਰ ਤੇ ਹੁਣ ਜਦੋਂ ਆ ਜਾਂਦੇ ਬਾਈ ਜੀ ਇੱਥੇ, ਤਾਂ ਤੁਸੀਂ ਬਾਈ ਜੀ ਇੱਕ ਨਵੇਂ ਅੰਕੜੇ ਚੈੱਕ ਕਰਿਓ ਜੇ, ਕੈਨੇਡਾ ਦੇ ਵਿੱਚੋਂ ਕਿੰਨੀ ਮਨੀ ਆ ਜਿਹੜੀ ਉਹ ਇੰਡੀਆ ਗਈ ਹੈਗੀ ਆ 2024-25 ਦੇ ਸਾਲ ਦੇ ਵਿੱਚ। ਜੇ ਪਹਿਲੇ ਨੰਬਰ ਦੀ ਗੱਲ ਕਰੀਏ ਤਾਂ ਬਾਈ ਜੀ USA ਵੱਲੋਂ ਜਿਹੜੀ ਆ ਮਨੀ ਆ ਜਿਹੜੀ ਉਹ ਵਾਪਸ ਭੇਜੀ ਗਈ ਆ ਇੰਡੀਆ ਦੇ ਵਿੱਚ। ਇੰਡੀਆ ਨੰਬਰ 1 ਦੇਸ਼ ਰਿਹਾ ਹੈਗਾ ਜਿਹੜੇ ਨੇ ਰੈਮਿਟੈਂਸ ਰਾਹੀਂ ਜਿਹੜੀ ਆਪਦੀ ਜਿਹੜੀ ਮਨੀ ਆ ਜਿਹੜੀ ਉਹ ਕਲੈਕਟ ਕੀਤੀ ਆ, ਹਨਾ। ਤੇ ਉਹ ਜਿਹੜੀ ਇਨਕਮ ਹੈਗੀ ਉਹ, ਜਾਂ ਆਪਾਂ ਕਹਿ ਦਈਏ ਮਨੀ ਜਿਹੜੀ ਉਹਨੇ ਕਿੰਨੀ ਕਲੈਕਟ ਕੀਤੀ, ਉਹ 1,37,000 ਮਿਲੀਅਨ ਹੈਗੀ ਸੀਗੀ। ਤੇ ਇਸ ਤੋਂ ਅੱਗੇ ਜੀ ਜੇ ਤੁਸੀਂ ਹੈਰਾਨ ਹੋਵੋਗੇ ਅੰਕੜੇ ਦੇਖ ਕੇ, UAE ਵੱਲੋਂ ਜਿਵੇਂ ਦੁਬਈ ਤੋਂ, ਕੁਵੈਤ ਤੋਂ, ਠੀਕ ਹੈ ਜੀ, UK ਤੋਂ ਵੀ ਘੱਟ ਜਿਹੜੀ ਮਨੀ ਆ ਉਹ ਕੈਨੇਡਾ ਤੋਂ ਜਿਹੜੀ ਉਹ ਇੰਡੀਆ ਗਈ ਹੈਗੀ ਆ, ਸਿਰਫ 2.8%। ਸੋ ਹੁਣ ਇਸ ਗੱਲ ਤੋਂ ਬਾਈ ਜੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੁਸੀਂ 60-70 ਹਜ਼ਾਰ ਡਾਲਰ ਆ ਜਿਹੜਾ ਤੁਸੀਂ ਆਪਦਾ ਕੈਨੇਡਾ ਦੇ ਲਈ ਇਨਵੈਸਟ ਕਰਨਾ ਹੈਗਾ, ਹਨਾ। ਇੱਕ ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਫਿਰ ਕਿਹੜਾ ਇਹਨਾਂ ਨੂੰ PR ਦਾ ਕਿਹੜਾ ਇਹਨਾਂ ਨੇ ਮੈਂਸ਼ਨ ਕੀਤਾ ਸੀ। ਬਾਈ PR ਦਾ ਜੇ ਨਹੀਂ ਵੀ ਮੈਂਸ਼ਨ ਕੀਤਾ ਸੀ ਤਾਂ ਇੰਨਾ ਕੁ ਜ਼ਰੂਰ ਮੈਂਸ਼ਨ ਕਰ ਦੇਣ ਵੀ ਕੰਮ ਦੀ ਸਾਡੀ ਬਾਈ ਜੀ ਕੋਈ ਗਾਰੰਟੀ ਨਹੀਂ ਹੋਊਗੀ, ਹਨਾ। ਜੇ ਤੁਸੀਂ ਇੱਥੇ ਆ ਜਾਂਦੇ ਆ, ਅਸੀਂ ਤੁਹਾਨੂੰ ਸਿਰਫ 60-70 ਹਜ਼ਾਰ ਡਾਲਰ ਦਾ ਵੀਜ਼ਾ ਜਿਹੜਾ ਉਹ ਦੇਣਾ ਹੈਗਾ। ਕੰਮ ਦੀ ਸਾਡੇ ਵੱਲੋਂ ਕੋਈ ਗਾਰੰਟੀ ਨਹੀਂ ਹੋਊਗੀ, PR ਦੀ ਸਾਡੇ ਵੱਲੋਂ ਕੋਈ ਗਾਰੰਟੀ ਵੀ ਨਹੀਂ ਹੋਊਗੀ, ਹਨਾ। ਤਾਂ ਬਾਈ ਜੀ ਕੋਈ ਮੂੰਹ ਵੀ ਕਰ ਗਿਆ ਤਾਂ ਹਨਾ ਕਹਿ ਦਿਓ ਜੀ। ਸੋ ਬਾਈ ਜੀ ਚਲੋ ਇਹ ਗੱਲਾਂ ਹੈਗੀਆਂ, ਹੋਰ ਹੈਗੀਆਂ ਹਨਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇੱਥੇ ਸਾਡੇ ਆਪਦੇ ਹੀ ਲੋਕ ਬੈਠੇ, ਕੋਈ ਹੋਰ ਕੋਈ ਕਵੇ ਨਾ ਕਵੇ, ਸਾਡੇ ਆਪਦੇ ਲੋਕ ਹੀ ਬੈਠੇ ਯਾਰ ਜਿਹੜੇ ਸਿਸਟਮ ਦੇ। ਐ ਨਹੀਂ ਕਹਿਣਾ ਚਲੋ ਕੈਨੇਡਾ ਨਹੀਂ ਬਾਈ ਜੀ, ਦੇਸ਼ ਨਹੀਂ ਮਾੜਾ, ਕੋਈ ਪਾਲਿਸੀਆਂ ਮਾੜੀਆਂ ਹੁੰਦੀਆਂ, ਨਾਲ ਦੀ ਨਾਲ ਬਾਈ ਜੀ ਸਿਸਟਮ ਦਾ ਗਵਾਹ ਬਣ ਕੇ ਮੂਹਰੇ ਆ ਕੇ ਖੜ ਜਾਂਦੇ ਹੋ, ਲੈ ਜੀ ਇਹਨਾਂ ਨੇ ਕਿਹੜਾ ਐਂ ਕਿਹਾ ਸੀ ਵੀ ਅਸੀਂ ਤੁਹਾਨੂੰ PR ਦੇਵਾਂਗੇ, ਹਨਾ। ਤੇ ਮੈਨੂੰ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਬਾਈ ਵੀ ਤੁਸੀਂ ਇੱਥੇ PR ਹੋਏ ਬੈਠੇ ਹੋ, ਤੁਸੀਂ ਇੱਥੇ ਸਿਟੀਜ਼ਨ ਹੋਏ ਬੈਠੇ ਹੋ, ਤੁਸੀਂ ਇੱਥੇ ਘਰ ਲਈ ਬੈਠੇ ਹੋ, ਤੁਹਾਨੂੰ ਕਿਹੜਾ ਕੈਨੇਡਾ ਨੇ ਐਂ ਕਿਹਾ ਸੀ ਵੀ ਅਸੀਂ ਤੁਹਾਨੂੰ PR ਦੇਵਾਂਗੇ, ਹਨਾ। ਸੋ ਬਾਈ ਜੀ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਨਾ ਕਰਿਆ ਕਰੋ। ਜੇ ਕਿਸੇ ਨੂੰ ਕਿਸੇ ਦੀ ਸਹਾਇਤਾ ਨਹੀਂ ਕਰ ਸਕਦੇ ਤਾਂ ਕਿਸੇ ਨੂੰ ਬਾਈ ਜੀ ਗੁੰਮਰਾਹ ਵੀ ਨਾ ਕਰੋ, ਹਨਾ। ਤੇ ਚਲੋ ਠੀਕ ਆ, ਤੁਸੀਂ ਆਪਦੀ ਜ਼ਿੰਦਗੀ ਜਿਉਈ ਜਾਂਦੇ ਜਿਉ, ਪਰ ਜਿਹੜੇ ਬਾਈ ਨਵੇਂ ਆਉਣਾ ਚਾਹੁੰਦੇ, ਮੈਂ ਖਾਸ ਕਰਕੇ ਵਾਰ-ਵਾਰ ਇਹੀ ਵੀਡੀਓ 'ਚ ਕਹਿਣਾ ਹੁੰਦਾ, ਜਿਹੜੇ ਬਾਈ ਜੀ ਨਵੇਂ ਆਉਣਾ ਚਾਹੁੰਦੇ ਆ ਉਹ ਆਪਦਾ ਇੱਕ ਵਾਰੀ ਜ਼ਰੂਰ ਸੋਚੋ। ਕੈਨੇਡਾ ਦੇ ਅੱਜ ਕਨਸਟੋਗਾ ਕਾਲਜ ਦੀ ਜਿਹੜੀ ਨਿਊਜ਼ ਸਾਹਮਣੇ ਆ ਰਹੀ ਹੈ ਬਾਈ ਜੀ, ਉਹਨੂੰ ਆਪਦੇ ਏਸੀ ਤੱਕ ਵੀ ਜਿਹੜੇ ਉਹ ਬੰਦ ਕਰਨੇ ਪੈ ਰਹੇ ਆ, ਕਿਉਂਕਿ ਉਹਨਾਂ ਦਾ ਖਰਚਾ ਉਹਨਾਂ ਨੂੰ ਐਂ ਲੱਗਦਾ ਹੈਗਾ ਇਹ ਆਪਦਾ ਖਰਚਾ ਘਟਾ ਲਈਏ, ਹਨਾ। ਤੇ ਇਕੱਲੇ ਆਟਵਾ ਦੇ ਵਿੱਚੋਂ 10,000 ਜੋਬ ਆ ਜਿਹੜੀ ਉਹ ਪਿਛਲੇ ਮਹੀਨੇ ਦੇ ਵਿੱਚ ਵਿੱਚ ਜਿਹੜੀ ਉਹ ਲੋਸਟ ਹੋਈ ਆ। ਫਿਰ ਬਾਈ ਜੀ ਅਰਾਊਂਡ 10,000 ਜਿਹੜੇ ਪ੍ਰੋਫੈਸਰ ਆ ਜਿਨ੍ਹਾਂ ਨੂੰ ਆਪਦੀ ਨੌਕਰੀ ਤੋਂ ਹੱਥ ਧੋਣਾ ਪੈ ਗਿਆ ਹੈਗਾ। ਇਹ ਸਾਰੀ ਗੱਲ ਕਹਿ ਸਕਦੇ ਹੈਗਾ ਵੀ ਇਹ ਜਿਹੜੀ ਢਾਂਚਾ ਸਾਰਾ ਤੁਹਾਡੇ ਪੈਸੇ ਤੇ ਡਿਪੈਂਡ ਹੈਗਾ। ਕਈ ਬੰਦੇ ਕਹਿੰਦੇ ਆ ਵੀ ਜਦੋਂ ਨਹੀਂ ਆਉਂਦੇ ਸੀ ਉਦੋਂ ਵੀ ਕਿਹੜਾ ਚੱਲਦਾ ਸੀ। ਬਾਈ ਜੀ ਉਦੋਂ ਨਹੀਂ ਆਉਂਦੇ ਸੀ ਤਾਂ ਕੋਈ ਹੋਰ ਦੇਸ਼ਾਂ ਚੋਂ ਆਈ ਜਾਂਦੇ ਸੀ, ਹਨਾ। ਠੀਕ ਹੈ ਜੀ, ਕਿਉਂਕਿ ਤੁਸੀਂ ਇਹ ਗੱਲ ਨੂੰ ਕਹਿ ਸਕਦੇ ਹੋ ਵੀ ਜੇ ਕੈਨੇਡਾ ਦੀ 4 ਕਰੋੜ ਦੀ ਆਬਾਦੀ ਹੈਗੀ ਆ ਤਾਂ ਆਪਦੇ ਮੂਲ ਨਿਵਾਸੀ ਤਾਂ ਬਹੁਤ ਘੱਟ ਆ, ਸਾਰੇ ਆਸੇ-ਪਾਸਿਆਂ ਤੋਂ ਹੀ ਆਏ ਹੈਗੇ ਆ। ਸੋ ਬਾਈ ਜੀ ਪੰਜਾਬ ਵਾਲਿਓ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦਿਓ। ਸਟੱਡੀ ਵੀਜ਼ਾ ਅੱਜ ਦੇ ਟਾਈਮ ਦੇ ਵਿੱਚ ਇੱਕ ਤੁਹਾਡੇ ਲਈ ਇੱਕ scam ਹੋ ਸਕਦਾ। ਤੁਸੀਂ ਆਪਦਾ ਬਾਈ ਜੀ ਸੋਚ ਕੇ ਸਮਝ ਕੇ, ਹਨਾ, ਆਪਦੇ ਮਾਂ ਪਿਓ ਦੀ ਕਮਾਈ ਲਾਉਣੀ ਹੈਗੀ ਆ, ਮਾਂ ਪਿਓ ਨੇ ਤੁਹਾਡੇ ਤੇ ਆਪਦੀ ਕਮਾਈ ਲਾਉਣੀ ਹੈਗੀ, ਤੇ ਮਾਂ ਪਿਓ ਵੀ ਬਾਈ ਇਹ ਗੱਲ ਨੂੰ ਜ਼ਰੂਰ ਸਮਝਿਓ ਜੇ। ਗੱਲਾਂ ਬਾਈ ਜੀ ਸੱਚੀਆਂ ਤੇ ਖਰੀਆਂ ਹੁੰਦੀਆਂ, ਹਨਾ। ਮੰਨਣੀ ਨਾ ਮੰਨਣੀ ਬਾਈ ਜੀ ਤੁਹਾਡੀ ਆਪਦੀ ਮਰਜ਼ੀ ਹੈਗੀ। ਆਪਾਂ ਇੱਥੇ ਕੈਨੇਡਾ ਬੈਠੇ ਤੁਹਾਡੇ ਨਾਲ ਜਿਹੜੀ ਗੱਲਬਾਤ ਸ਼ੇਅਰ ਕਰਦੇ ਹੁੰਨੇ ਆ। ਸੋ ਫੁਕਰੀਆਂ 'ਚ ਇਹਨਾਂ ਦੀਆਂ 'ਚ ਨਾ ਆਇਆ ਕਰੋ, ਤੁਸੀਂ ਆਪਦੇ ਅੰਕੜੇ ਚੈੱਕ ਕਰੋ ਵੀ ਕਿੰਨੇ ਪੈਸੇ ਆ ਜਿਹੜੇ ਉਹ ਇਹਨਾਂ ਨੇ ਤੁਹਾਡੇ ਇੰਡੀਆ ਭੇਜੇ ਆ। ਤੇ ਜਦੋਂ ਤੁਸੀਂ ਇਹ ਚੀਜ਼ਾਂ ਚੈੱਕ ਕਰ ਲਓਗੇ ਤਾਂ ਮੈਨੂੰ ਲੱਗਦਾ ਵੀ ਤੁਹਾਡੇ ਦਿਮਾਗ ਦੇ ਵਿੱਚ ਕੋਈ ਨਵਾਂ ਸਵਾਲ ਆ ਜਿਹੜਾ ਉਹ ਰਹਿਣਾ ਹੀ ਨਹੀਂ। ਤੇ ਬਣਿਆ ਬਾਈ ਜੀ ਇਹਨਾਂ ਤੋਂ ਇੱਥੇ ਵੀ ਕੁਛ ਨਹੀਂ, ਸੱਚੀਆਂ ਗੱਲਾਂ ਹੈਗੀਆਂ ਬਾਈ ਜੀ। 32 32 33 33 ਸਾਲ ਹੋ ਗਏ, ਹਜੇ ਇਹਨਾਂ ਤੋਂ ਕਿਸ਼ਤਾਂ ਤੱਕ ਨਹੀਂ ਲਈਆਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਪਣੇ ਪੇਜ ਨਾਲ ਜੁੜਨ ਦੇ ਲਈ। ਸੱਚੀਆਂ ਸੋਨੀਆਂ ਦਾ ਬਾਈ ਜੀ ਫੋਲੋ ਜ਼ਰੂਰ ਕਰ ਲਿਓ ਜੀ।